ਅੱਜ Baba Bakala Sahib ਵਿਖੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸੈਮੀਨਾਰ ਕੀਤਾ ਗਿਆ। ਇਹ ਸੈਮੀਨਾਰ ਹਲਕਾ ਕੋਆਰਡੀਨੇਟਰ ਸਰਦਾਰ ਕੁਲਦੀਪ ਸਿੰਘ ਛੱਜਲਵੰਡੀ Baba Bakala Sahib ਅਤੇ ਵਾਈਸ ਕੋਆਰਡੀਨੇਟਰ ਡਾਕਟਰ ਸਰਬਜੀਤ ਸਿੰਘ ਧੁਲਕਾ ਦੀ ਰਹਿਨੁਮਾਈ ਹੇਠ ਕੀਤਾ ਗਿਆ। ਇਸ ਮੌਕੇ ਉਹਨਾਂ ਨਸ਼ਾ ਤਸਕਰਾਂ ਖਿਲਾਫ ਇਕਜੁੱਟ ਹੋਣ ਤੇ ਜ਼ੋਰ ਦਿੱਤਾ ਅਤੇ ਸ਼ਪਥ ਗ੍ਰਹਿਣ ਕੀਤੀ ਕਿ ਨਸ਼ਾ ਤਸਕਰਾਂ ਤੋਂ ਡਰਨ ਦੀ ਲੋੜ ਨਹੀਂ, ਸਗੋਂ ਇਕਜੁੱਟ ਹੋ ਕੇ ਇਹਨਾਂ ਖਿਲਾਫ ਲੜਨ ਦੀ ਲੋੜ ਹੈ। Baba Bakala Sahib ਤੋਂ News24Punjab ਲਈ ਸੁਖਵਿੰਦਰ ਬਾਵਾ ਦੀ ਖਾਸ ਰਿਪੋਰਟ।
ਯੁੱਧ ਨਸ਼ਿਆਂ ਵਿਰੁੱਧ ਟੀਮ ਦੇ ਜਿਹੜੇ ਨਾਲ ਹੀ ਸਟੇਜ ਦੀ ਭੂਮਿਕਾ ਨਿਭਾ ਰਹੇ ਨੇ ਡਾਕਟਰ ਸਰਬਜੀਤ ਸਿੰਘ ਜੀ, ਉਹਨਾਂ ਨਾਲ ਮੇਰੇ ਵਾਈਸ ਹਲਕਾ Baba Bakala Sahib ਤੋਂ ਕੁਲਬੀਰ ਸਿੰਘ ਜੀ, ਉਹਨਾਂ ਨਾਲ ਬੈਠੇ ਸਰਦਾਰ ਮਨਜੀਤ ਸਿੰਘ ਜੀ ਬਲਾਕ ਪ੍ਰਧਾਨ, ਉਹਨਾਂ ਨਾਲ ਮੇਰਾ ਪੁਰਾਣਾ ਮਿੱਤਰ ਔਰ ਯੁੱਧ ਨਸ਼ਿਆਂ ਵਿਰੁੱਧ ਬਲਾਕ ਕੋਆਰਡੀਨੇਟਰ ਸਰਦਾਰ ਨਵਤੇਜ ਸਿੰਘ ਜੀ ਪੋਲਾ ਜੀ ਬਲਾਕ ਤੋਂ ਆਏ, ਸਾਡੇ ਸਰਦਾਰ ਦਲਜੀਤ ਸਿੰਘ ਜੀ ਔਰ ਪੰਚਾਇਤ ਦੇ ਵਿੱਚ ਬੈਠੇ ਸਾਡੇ ਸਰਪੰਚ ਸਾਹਿਬ ਲਖਵਿੰਦਰ ਕੌਰ ਜੀ, ਸਮੁੱਚੀ ਪੰਚਾਇਤ ਦੇ ਵਿੱਚ ਮੈਂਬਰ ਸਾਹਿਬਾਨ ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਸੁਖਵੰਤ ਸਿੰਘ ਜੀ, ਸਰਦਾਰ ਹਰਦੀਪ ਸਿੰਘ ਜੀ, ਸਰਦਾਰ ਜਸਪਾਲ ਸਿੰਘ ਜੀ, ਸਾਡੀ ਭੈਣ ਜੀ ਮੈਂਬਰ ਸਾਹਿਬਾਨ ਸਰਬਜੀਤ ਕੌਰ ਜੀ, ਸਵਰਨ ਕੌਰ ਜੀ ਔਰ ਮੋਤਬਾਰ ਸਾਥੀ ਨਿਰਵੈਰ ਸਿੰਘ ਜੀ, ਗੁਰਪਾਲ ਸਿੰਘ ਜੀ, ਬਲਵਿੰਦਰ ਸਿੰਘ ਜੀ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ। ਸੋ ਸਾਡੇ ਪੰਚਾਇਤ ਸੈਕਟਰੀ ਸਾਹਿਬ ਉਹ ਵੀ ਪਹੁੰਚੇ ਨੇ। ਆਪਾਂ ਇੱਕ ਵਾਰ ਫਿਰ ਫਤਿਹ ਦਾ ਫਤਿਹ ਦੇ ਨਾਲ ਸਾਂਝ ਪਾਵਾਂਗੇ। ਜਿੰਨੀ ਤੁਹਾਡੀ ਢਿੱਲੀ ਫਤਿਹ ਹੈ, ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਪਿੰਡ ਦੇ ਜਿਹੜੇ ਤਸਕਰ ਆ ਉਹ ਤੁਹਾਡੇ ਕੋਲ ਡਰਨਗੇ। ਅੱਜ ਯੁੱਧ ਨਸ਼ਿਆਂ ਵਿਰੁੱਧ ਪਹਿਰਾ ਲਾਉਣੇ ਪਿੰਡ ਦੇ ਵਿੱਚ ਕਿ Punjab ਦੀਆਂ ਧੀਆਂ, ਅੱਜ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਬੈਠੀਆਂ ਨੇ ਵੱਡੀ ਗਿਣਤੀ ਦੇ ਵਿੱਚ। ਅੱਜ ਮੈਂ ਪਿੰਡ ਏਕਲ ਗੱਡਾ ਦੇ ਵਸਨੀਕ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ
ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ
ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ
ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦਿਆਂਗੇ।
ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦਿਆਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦਿਆਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦਿਆਂਗੇ।
ਸਾਡੇ ਪਿੰਡ ਵਿੱਚ
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਸਮਝਾਵਾਂਗੇ।
ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਸਮਝਾਵਾਂਗੇ। ਲੋੜ ਪੈਣ ਤੇ ਅਸੀਂ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕਰਾਵਾਂਗੇ।
ਲੋੜ ਪੈਣ ਤੇ ਅਸੀਂ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਦਾਖਲ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦਿਆਂਗੇ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦਿਆਂਗੇ ਅਤੇ
ਅਤੇ ਨਾ ਹੀ ਕਿਸੇ ਨੂੰ ਜ਼ਮਾਨਤ ਦੇਣ ਦਿਆਂਗੇ।
ਨਾ ਹੀ ਕਿਸੇ ਨੂੰ ਜ਼ਮਾਨਤ ਦੇਣ।